ਸਤਿ ਸ੍ਰੀ ਅਕਾਲ ਜੀ, ਆਦਾਬ, ਨਮਸਕਾਰ। ਮੈਂ ਹਾਂ ਤੁਹਾਡਾ ਤਰਸੇਮ ਸਿੰਘ ਰਾਜੀਆ, ਖੇਤੀ ਪੰਜਾਬ ਤੇ ਹਾਜ਼ਰ ਹਾਂ। ਜੋ ਟਾਈਮ ਹੈ ਬਾਰਾਂ ਵੱਜ ਚੁੱਕੇ ਨੇ। ਸਵੇਰ ਦੇ ਲੱਗੇ ਅੱਜ ਕਣਕ ਬੀਜਣ। ਸਵੇਰ ਦੇ ਟਰੈਕਟਰ ਦੋ ਨੇ, ਅਸੀਂ ਹੌਲੀ ਹੌਲੀ ਜੇ ਕਰਕੇ ਸੱਤ ਕਿੱਲੇ ਵਾਹਣ ਦੇ ਬੀਜ ਆਏ ਉਧਰ ਤੇ ਸੱਤ ਰਹਿ ਗਏ ਅੱਜ। ਚੌਦਾਂ ਕਿੱਲੇ ਵਾਹਣ ਦੇ ਆਪਣੇ ਅੱਜ ਕਣਕ ਦੇ ਬੀਜ ਜਾਣਗੇ ਤੇ ਦੂਸਰੀ ਵੱਢਣ ਵਾਲੀ ਪਈ ਹੈਗੀ ਸਾਢੇ ਕੁ ਪੰਜ ਕਿੱਲੇ ਕਣਕ, ਉਹ ਆਪਾਂ ਮਤਲਬ ਕਿ ਜੀਰੀ ਵੱਢਣ ਵਾਲੀ ਪਈ ਆ, ਸੌਰੀ ਕਣਕ ਕਹਿ ਰਿਹਾ, ਉਹ ਆਪਾਂ ਕਣਕ ਬੀਜਾਂਗੇ ਜੀ ਚਾਰ ਪੰਜ ਨਵੰਬਰ ਨੂੰ। ਵਿੱਚ ਵਿਗਿਆਨੀ ਕਹਿ ਰਹੇ ਨੇ, ਜਿਹੜੇ ਸੀਨੀਅਰ ਵਿਗਿਆਨੀ ਨੇ, ਬਹੁਤ ਵਧੀਆ ਡਾਕਟਰ ਨੇ ਸ਼ੇਰਗਿੱਲ ਮਟਕਾਲੀ ਜੀ, ਉਹ ਕਹਿੰਦੇ ਵੀ ਪੰਜ ਨਵੰਬਰ ਨੂੰ ਵੀ ਬੀਜੋ ਕਣਕ ਵੀ ਉਹ ਵਧੀਆ ਨਿਕਲਦੀ ਆ ਉਹ ਝਾੜ। ਆਪਾਂ ਨਾਲੇ ਗੇਤੀ ਬੀਜ ਲਾਂਗੇ, ਕੁਛ ਕੁਛ ਪਛੇਤੀ ਬੀਜ ਲਾਂਗੇ, ਦੋਨਾਂ ਦੇ ਰਿਜ਼ਲਟ ਦਾ ਪਤਾ ਲੱਗ ਜੂ। ਐਕਸਪੈਰੀਮੈਂਟ ਕਰੇ ਦੀ ਪਤਾ ਲੱਗਦਾ ਹੈ ਨਾ ਜੀ। ਤੇ ਡਾਕਟਰ ਸਾਹਿਬ ਵਧੀਆ ਜਾਣਕਾਰੀ ਦਿੰਦੇ, ਉਹਨਾਂ ਦੀਆਂ ਗੱਲਾਂ ਅਸੀਂ ਡੇਲੀ ਸੁਣਦੇ ਹਾਂ। ਤੁਸੀਂ ਵੀ ਉਹਨਾਂ ਦੇ ਜ਼ਰੂਰ ਸੁਣਿਆ ਕਰੋ ਗੱਲਾਂ ਖੇਤੀ ਪ੍ਰਤੀ, ਉਹਨਾਂ ਦੀਆਂ ਗੱਲਾਂ, ਉੱਘੇ ਵਿਗਿਆਨੀ ਨੇ ਖੇਤੀ ਦੇ, ਪੁਰਾਣੇ ਡਾਕਟਰ ਨੇ, ਤੇ ਉਹਨਾਂ ਦੀਆਂ ਗੱਲਾਂ ਜ਼ਰੂਰ ਸੁਣਿਆ ਕਰੋ। ਤੇ ਇੱਕ ਟਰੈਕਟਰ 'ਚ ਬੀ ਪਾਈ ਜਾਂਦੇ ਆ, ਇੱਕ ਚਲਾਤਾ ਕੰਮ ਮਨਪ੍ਰੀਤ ਨੇ, ਉੱਧਰ ਲੱਗ ਗਿਆ ਬੀਜਣ। ਤੇ ਕਿਰਪਾ ਰੱਖੇ ਵਾਹਿਗੁਰੂ, ਆਪਾਂ ਚਾਰ ਕੁ ਵਜੇ ਨੂੰ ਆ ਸੱਤ ਕਿੱਲੇ ਨੇ ਚ ਬੀਜ ਦਾਂਗੇ ਤੇ ਤੁਹਾਨੂੰ ਮਿਲਿਆਉਣੇ ਅੱਗੇ, ਕਰਦੇ ਆਂ ਗੱਲਾਂ ਬਾਤਾਂ। ਕਿਰਾ ਜੋਤ ਹੈ ਬਾਬਾ, ਇੱਕ ਜਣਾ ਖੂੰਜਿਆਂ ਦੇ ਮਾਰ ਦੋ ਟੱਕ ਲਵੇ, ਮਾੜਾ ਮਾੜਾ ਇੱਕ ਟੱਕ ਦੀ ਬਸ ਮਾਏ ਜੇ ਮਾਰ ਦਿਓ। ਅਸੀਂ ਲਿਆਉਣੇ ਆਗੇ ਘਰੋਂ ਬੀਜ ਚੱਕ ਕੇ। ਠੀਕ ਹੈ ਬਾਬਾ, ਇੱਧਰ ਜਾ ਕੇ ਮਾੜਾ ਜਿਹਾ ਫੋਟੋ ਲਈਏ ਤੇਰੀ। ਭੂਆ ਪੂਰੀ ਵੀਡੀਓ ਦੇਖਦੀਆਂ ਨੇ। ਬਾਬਾ ਜੀ ਸਾਡੇ ਨਾਲ ਕਣਕ ਬਜਾ ਰਿਹਾ ਭੂਆ ਅੱਜ। ਥੋੜੀ ਵੀਡੀਓ ਸਾਰੇ ਕਿਤੇ ਵਗ ਜੂ।
ਜਿਹੜਾ ਉਹ ਨਹੀਂ ਹੈਗਾ ਸਾਹਮਣੇ, ਉਹ ਪ- ਪਰਲੇ ਪਾਸੇ ਦੇਖ ਵੀ ਉਹਦੇ ਕੋਲ ਐਂ ਸਿੱਧਾ ਨਹੀਂ ਫਿਰ ਜਮਾ ਐਨ।
ਕਿਵੇਂ
ਉੱਥੋਂ ਨਹੀਂ ਕਹਿੰਦਾ, ਕਹਿੰਦੇ ਖੰਭੇ ਦੇ ਪਿੱਛੋਂ ਨਹੀਂ ਕੱਢਦੀ ਜਿਵੇਂ ਆਪਾਂ
ਉਹ ਤਾਂ ਲੰਘਦਾ ਗਾ ਹੱਥ ਨਾਲ, ਹੌਲੀ ਹੌਲੀ ਥਾਂ ਨਾ ਛੱਡੋ ਬਾਈ, ਬਣੇ ਕੁੱਟਣਾ ਕੱਢਣਾ ਬਹੁਤ ਔਖਾ ਗਾ।
ਰੋਟਿਆ ਕਹਿੰਦੇ ਨਹੀਂ ਜਾਂਦਾ ਭਰਾਵਾ ਮੇਰਾ।
ਹੋਰ ਤੇ ਇੱਥੋਂ ਲਾ ਕੇ ਲੈ ਜਾ ਖੂੰਜੇ ਚ ਉਹਨੂੰ ਕਰੇ। ਤੇ ਅੱਜ ਨਾਲ ਬਾਬੇ ਨੂੰ ਸੱਦਿਆ ਸਪੈਸ਼ਲ, ਮੈਂ ਬਾਬਾ ਸਾਡੀ ਕਣਕ ਬਜਾ ਕੇ ਜਾ, ਸਿਆਣੇ ਬੰਦੇ ਦੀ ਸਿਆਣੀ ਰਾਏ ਹੁੰਦੀ ਹੈ ਜੀ। ਤੇ ਨਾਲ ਸੇਵਕ ਨੂੰ ਸੱਦਿਆ ਅੱਜ। ਇੱਧਰ ਦੇਖ ਲੈ ਖੰਭਾ ਉਹ ਤੋੜਤਾ ਦੀ ਬੀਲ ਜਾ, ਨਿਗਾਹ ਤਾਂ ਹੋ ਗਈ ਦੀ ਮਾੜੀ ਕੱਚ ਰਹਿ ਗਈ। ਤੇ ਚਲੋ ਜੀ, ਲਓ ਰੱਬ ਦਾ ਨਾਂ ਇੱਥੇ ਹੀ ਬੀਜਿਆ ਅੱਜ। ਵਾਹਣ ਵਧੀਆ ਗਿੱਲਾ ਨਿਕਲਿਆ ਆਪਣਾ। ਆਪਾਂ ਹੈਪੀ ਸੀਡਰ ਨਾਲ ਜੀ ਗੰਢਾਂ ਬਣਾਤੀਆਂ, ਅੱਗ ਨਹੀਂ ਲਾਈ, ਪਰ ਵੀ ਨਹੀਂ ਅੱਗ ਲਾਈ ਸੀ ਇਹ ਵਾਹਣ 'ਚ। ਤੇ ਇਸ ਤਰ੍ਹਾਂ ਬੀਜਣ ਲੱਗ ਗਏ। ਤੇ ਸੋਨੀ ਦਾ ਟਰੈਕਟਰ ਲਿਆਂਦਾ ਬੀਜ ਢੋਣ ਨੂੰ, ਇਹਦੇ ਟਰੈਕਟਰ ਨਾਲ ਬੀਜ ਲਿਆਵਾਂਗੇ। ਤੇ ਕਿਵੇਂ ਸੋਨੀ, ਠੀਕ ਹੈ? ਤੇ ਇਹਦੇ ਟਰੈਕਟਰ ਨਾਲ ਬੀਜ ਲਿਆਵਾਂਗੇ ਤੇ ਆਪਣਾ ਕੰਮ ਨਿਬੜ ਜੂ ਅੱਜ। ਤੇ ਦੂਜੀ ਕੱਲ ਪਰਸੋਂ ਤਾਈਂ ਜੀਰੀ ਵੱਢੀ ਜਾਊਗੀ। ਓ ਜੋਤ ਰੇਸ ਵੱਧ ਰੱਖ।
ਦਵਿੰਦਰ ਹਜੇ ਉਹਦਾ ਸਿੱਖ ਗਿਆ ਕੰਮ ਵਧੀਆ ਜੀ, ਹਜੇ ਨਿਆਣਾ ਫਿਰ ਵੀ ਕਾਹਲੀ ਕਰ ਜਾਂਦਾ ਥੋੜ੍ਹੀ ਜੀ। ਇਹਨੂੰ ਸਮਝਾ ਰਿਹਾ ਹੁਣ, ਦੱਸ ਰਿਹਾ ਵੀ ਐਂ ਬੀਜਿਆ ਕਰ। ਤੇ ਕਹਿੰਦੇ ਹੁੰਦੇ ਨੇ ਗੱਜ ਵਰਗੇ ਔਲੇ ਔਰੇ ਕੱਢਦਾ ਨੀ ਮੁੰਡਾ ਇੱਕ ਨੰਬਰ ਦਾ ਹਾਲੀ ਹੈ। ਗੱਜ ਵਰਗੇ ਔਰੇ ਕੱਢਦਾ ਨੀ ਮੁੰਡਾ ਇੱਕ ਨੰਬਰ ਦਾ ਹਾਲੀ ਹੈ। ਉਹ ਗੱਲ ਫੇਰ ਹੀ ਜ਼ਿਮੀਂਦਾਰ ਦਾ ਪੁੱਤ ਜੱਟ ਦੇ ਪੁੱਤ ਦੇ ਢੁੱਕਦੀ ਹੈ ਜੇ ਹਾਲੀ ਵਧੀਆ ਹੋਊ। ਜੇ ਹਾਲੀ ਵਧੀਆ ਤਾਂ ਹੀ ਮੁੱਲ ਪੈਂਦਾ ਕਿਸਾਨ ਦਾ ਤੇ ਖੇਤ ਵਿੱਚ ਬਿਜਾਈ ਦੇ, ਨਹੀਂ ਅਗਲਾ ਕਹਿੰਦਾ ਇਹਨੂੰ ਕਿਹੜਾ ਆਉਂਦੀ ਹੈ ਬੀਜਣੀ ਯਾਰ। ਤੇ ਹਾਲੀ ਵਧੀਆ ਹੋਣਾ ਜ਼ਰੂਰੀ ਹੈ ਜੀ। ਤੇ ਆਪਾਂ ਲੈ ਮੈਂ ਪਵਾਉਣਾ ਸੋਨੀ, ਸੋਨੀ ਪਵਾਉਣਾ ਮੈਂ। ਤੇ ਚਾਰ ਰਹਿ ਗਏ ਨੇ ਆਪਣੇ ਬੀਜਣ ਵਾਲੇ, ਡੇਢ ਵੱਜ ਗਿਆ। ਮਨਪ੍ਰੀਤ ਬੀਜ ਰਿਹਾ ਇੱਧਰ, ਪੂਰਾ ਕਲਗਾਣਾ ਹੋਇਆ ਪਿਆ ਹੁਣ। ਤੇ ਗਰਮੀ ਆ ਥੋੜੀ ਅੱਜ ਬਾਈ, ਦਿਨ ਗਰਮ ਵੱਧ ਹੈਗਾ। ਮਗਰ ਫਿਰਦਾ ਸੇਵਕ, ਕਿਉਂ ਸੇਵਕ ਟਰੰਪ ਸਾਹਿਬ। ਤੇ ਇੱਧਰ ਦਵਿੰਦਰ ਜੋਤ ਬਰਾਬਰ ਬਰਾਬਰ ਤੇ ਦੋ, ਇੱਕ ਕਿਆਰਾ ਉਧਰੋਂ ਲੱਗ ਜਾਂਦਾ ਬੰਦਾ, ਇੱਕ ਕਿਆਰਾ ਉਧਰੋਂ ਲੱਗ ਜਾਂਦਾ। ਤੇ ਸੇਵਕਾ ਓਏ ਚੱਕ ਕੇ ਬੈਂਕ ਲਵਾ ਦੇ ਇੱਥੋਂ ਐ। ਜਦੋਂ ਇੱਧਰੋਂ ਮੁੜ ਕੇ ਆ ਟਰੈਟ ਆਹ ਬੈਂਕ ਲਵਾ ਕੇ ਕਢਾਰੀ ਪਰਲੇ ਪਾਸੇ ਨੂੰ ਮੂੰਹ ਹੋਇਆ ਜਦੋਂ ਮੁੜਦੇ ਕਿਹੜੇ। ਤੇ ਵਾਹਣ ਇਹ ਜੀ ਆਪਾਂ ਗੰਢਾ ਬਣਾ ਕੇ, ਹੈਪੀ ਸੀਡਰ ਸਾਡੇ ਬਹੁਤ ਕਾਮਯਾਬ ਹੈ। ਸਾਡੇ ਤਕਰੀਬਨ ਅੱਸੀ ਪਰਸੈਂਟ ਬਿਜਾਈ ਹੈਪੀ ਸੀਡਰ ਨਾਲ ਹੁੰਦੀ ਹੈ। ਚਾਹੇ ਖੜੇ ਕਰਚਿਆਂ ਦੇ ਬੀਜ ਦੋ, ਕੱਲੀ ਏਰੀਆ ਲਿੱਦ ਮਚਾ ਕੇ, ਉੱਪਰਲੀ ਪਰਾਲੀ ਮਚਾ ਕੇ, ਸਾਡੇ ਮਾਲਵੇ ਵਿੱਚ ਲਿੱਦ ਕਹਿ ਦਿੰਦੇ ਅਸੀਂ ਇਹਨੂੰ। ਤੇ ਚਾਹੇ ਇਹਦੀਆਂ ਗੰਢਾਂ ਬਣਾ ਕੇ ਬੀਜ ਦਿਓ। ਆਹ ਗੰਢਾਂ ਜਿਹੜੀਆਂ ਵਿੱਚ ਅੱਗ ਜੀ ਲਾਈ ਪਈ ਆ ਇੱਥੇ ਨਾ ਜੀ, ਪਰਾਲੀ ਦੀਆਂ ਗੰਢਾਂ ਮਸ਼ੀਨ 'ਚ ਨੁਕਸ ਦੀ ਉਹ ਖੁੱਲੀਆਂ ਰਹਿ ਗਈਆਂ, ਉਹ ਚੱਕੀਆਂ ਨਹੀਂ ਹੈਗੀਆਂ ਲੇਬਰ ਵਾਲਿਆਂ ਨੇ, ਇਹਦੇ ਕਰਕੇ ਸਾਨੂੰ ਅੱਗ ਲਾਉਣੀ ਪੈ ਗਈ। ਨਹੀਂ ਅਸੀਂ ਦੋ ਤਿੰਨ ਸਾਲ ਹੋ ਗਏ ਅੱਗ ਨਹੀਂ ਲਾਈ ਹੈਗੀ। ਬਾਬਾ ਗੂਰਾ ਆਇਆ ਵਜਾਉਣਾ, ਕੱਲ ਨੂੰ ਬਾਬੇ ਗੂਰੇ ਕੀ ਬੀਜਾਂਗੇ। ਗਿੱਲ ਦਾ ਬਹੁਤ ਹੈ, ਕਿਵੇਂ ਆ ਗਿੱਲ ਇਹ ਚ ਬਾਬਾ? ਹਾਲੀ ਸਾਹਿਬ, ਹਾਲੀ ਸਾਹਿਬ ਦੱਸੋ ਗਿੱਲ ਕਿਵੇਂ ਇਹ ਚ? ਓਕੇ ਰਿਪੋਰਟ ਜੀ, ਠੀਕ ਹੈ। ਗਾਣਿਆਂ ਦਾ ਸ਼ੌਕੀਨ ਹੈ, ਪੁਰਾਣੇ ਗਾਣੇ ਸੁਣਦਾ ਗਾ, ਜਿਹੜੇ ਸਾਡੇ ਟਾਈਮ 'ਚ ਦੋ ਹਜ਼ਾਰ ਪੰਜ ਛੇ ਸੱਤ 'ਚ ਚੱਲਦੇ ਨੇ, ਜਦੋਂ ਅਸੀਂ ਇਹਨਾਂ 'ਚ ਡੇ ਹੁੰਦੇ ਸੀਗੇ ਅਠਾਰ੍ਹਵੇਂ ਉੱਨੀਵੇਂ ਸਾਲ 'ਚ, ਤੇ ਉਹੀ ਗਾਣੇ ਸੁਣਦਾ ਦਵਿੰਦਰ ਵੀ, ਪੁਰਾਣੇ ਗਾਣਿਆਂ ਦਾ ਸ਼ੌਕੀਨ ਹੈਗਾ। ਤੇ ਹੁਣ ਉਹਨੂੰ ਪਤਾ ਲੱਗ ਗਿਆ ਵੀ ਡੈਡੀ ਵੀਡੀਓ ਬਣਾਉਣ ਲੱਗ ਗਿਆ, ਵੀ ਕਾਪੀਰਾਈਟ ਨਾ ਆ ਜਾਏ। ਉਹਨੇ ਆਵਾਜ਼ ਨਾਲ ਦੇ ਹੁੰਦੇ ਬੰਦ ਕਰ ਲਈ, ਉਹਦੀ ਆਵਾਜ਼ ਬੰਦ ਕਰ ਲਈ ਉਹਨੇ ਵੀ ਕਾਪੀਰਾਈਟ ਨਾ ਆ ਜਾਏ ਸਾਡੀ ਵੀਡੀਓ 'ਚ ਕਿਤੇ। ਬੱਚੇ ਦੇ ਖੁਰਪੇ ਨੂੰ ਜੀ, ਆਲੇ ਧੀ ਪੁੱਤ ਨੂੰ ਜਿੰਨਾ ਚੰਡ ਕੇ ਰੱਖਾਂਗੇ ਆਪਾਂ, ਕੰਮ ਚਲਾ ਕੇ ਰੱਖਾਂਗੇ, ਬਿਜੀ ਰੱਖਾਂਗੇ, ਉਨਾ ਹੀ ਫਾਇਦਾ ਬੱਚੇ ਨੂੰ। ਬਹੁਤ ਮਾੜੇ ਭਿਆਨਕ ਨਸ਼ੇ ਚੱਲਦੇ ਨੇ, ਜੋ ਬਹੁਤ ਬੁਰਾ ਹਾਲ ਆ ਪਿੰਡ 'ਚ। ਚਿੱਟੇ ਵਰਗੇ ਮਾੜੇ ਨਸ਼ੇ ਆ ਗਏ, ਬਹੁਤ ਨੁਕਸਾਨ ਹੋ ਰਿਹਾ ਪਿੰਡ 'ਚ। ਤੇ ਡਰਦੇ ਨਾਲ ਨਾਲ ਹੀ ਰੱਖਦੇ ਆ ਸਕੂਲ, ਸਕੂਲੋਂ ਬਸ ਖੇਤ ਨਾਲ, ਮੱਝਾਂ 'ਚ ਜਾਂ ਬਸ ਖੇਤ, ਬਸ ਡਰਦੇ ਇਕੱਲੇ ਨੂੰ ਤਾਂ ਛੱਡਦੀ ਨਹੀਂ। ਜ਼ਮਾਨਾ ਮਾੜਾ ਨਾ, ਬਹੁਤ ਭਿਆਨਕ ਸਮਾਂ ਚੱਲ ਰਿਹਾ ਬਹੁਤ ਦੁਨੀਆ ਤੇ।
ਫਾਈਨਲੀ ਤਿੰਨ ਵਜੇ ਨੂੰ ਆਪਣਾ ਕਿੱਲਾ ਕੁ ਵਾਹਣ ਦਾ ਰਹਿ ਗਿਆ, ਇੱਕ ਏਕੜ ਇੱਕ ਏਕੜ ਵਾਹਣ ਦਾ ਰਹਿ ਗਿਆ ਆਪਣਾ ਇੱਕ ਕਿੱਲਾ, ਤੇ ਤਕਰੀਬਨ ਵੀਹ ਕੁ ਮਿੰਟਾਂ ਦਾ ਕੰਮ ਰਹਿ ਗਿਆ ਦੋਨੇ ਟਰੈਕਟਰਾਂ ਦਾ। ਚਾਲੀ ਕੁ ਮਿੰਟ ਇੱਕ ਕਿੱਲੇ ਨੂੰ ਲੱਗਦੇ ਨੇ ਬੀਜਣ ਨੂੰ, ਤੇ ਆਪਣਾ ਕਿੱਲਾ ਗਾ ਮਤਲਬ ਕਿ ਦੋਨੇ ਅੱਧਾ ਅੱਧਾ ਕਿੱਲਾ ਵੀਹ ਵੀਹ ਮਿੰਟਾਂ 'ਚ ਬੀਜ ਦੇਣਗੇ। ਹੋਰ ਤਾਂ ਕੁਛ ਨਹੀਂ ਬਾਈ, ਦੋ ਟਰੈਕਟਰਾਂ ਨਾਲ ਤਾਂ ਜੀ ਲੱਗਦਾ, ਨਾਲੇ ਖੇਤ ਕੰਮ ਨਿਬੜਦਾ। ਹੁਣ ਅਸੀਂ ਦੋ ਜਣੇ ਤਾਂ ਬੀੜੀ ਵਾਲੇ ਨੇ, ਅਸੀਂ ਬੀੜੀ ਤੇ ਬਾਈ ਟਰੈਕਟਰ ਵੀ ਬੀੜੀ ਤੇ ਨੇ, ਬੰਦੇ ਵੀ ਬੀੜੀ ਤੇ ਨੇ। ਅਸੀਂ ਇਹਨਾਂ ਦੀ ਕਣਕ ਬਜਾਵਾਂਗੇ, ਕੱਲ੍ਹ ਨੂੰ ਬੀਜਣ ਜਾਵਾਂ ਇੱਕ ਘਰ ਦੀ ਇੱਕੜੀ ਪਰਸੋਂ ਨੂੰ। ਅਸੀਂ ਬੀੜੀ ਨਾਲ ਕੰਮ ਹੋ ਜੇ, ਨਾਲੇ ਤਾਂ ਲੇਬਰ ਤੇ ਕਹਿੰਦੀ ਉਹ ਖਰਚ ਬਚਦਾ, ਨਾਲੇ ਕੰਮ ਨਿਬੜਦਾ, ਨਾਲੇ ਖੇਤ ਜਦੋਂ ਕੰਮ ਕਰਦੇ ਆ ਇੱਕ ਦੂਜੇ ਦਾ ਖਿੱਚਣ ਵਾਲਾ ਕੰਮ ਰੱਖਦੇ ਆ, ਨਾਲੇ ਬੰਦੇ ਦਾ ਬੰਦੇ ਨੂੰ ਉਤਸ਼ਾਹ ਰਹਿੰਦਾ ਗਾ ਵੀ ਮੇਰਾ ਕੰਮ ਨਿਬੜਦਾ, ਨਾਲੇ ਖਰਚ ਬਚਦਾ, ਨਾਲੇ ਲੇਬਰ ਬਚਦੀ ਹੈ, ਚਾਰੇ ਪਾਸੇ ਫਾਇਦਾ ਹੁੰਦਾ ਬਾਈ। ਤੇ ਇਸੇ ਕਰਕੇ ਏਕੇ ਵਿੱਚ ਕਹਿੰਦੇ ਬਰਕਤ ਹੈ ਨਾ। ਜਿਹੜੀਆਂ ਬੀੜੀਆਂ ਨੇ ਵਿੱਚ ਪਿੰਡਾਂ 'ਚ ਤਾਂ ਜਮੀ ਖਤਮ ਹੋ ਗਈਆਂ, ਵਿੱਚ ਪਿੰਡਾਂ 'ਚ ਚੱਲਦੀਆਂ ਨੇ। ਸਾਡੇ ਬੀੜੀ ਥੋੜ੍ਹੀ ਥੋੜ੍ਹੀ ਇਹ ਚੱਲਦੀ ਆ, ਮਤਲਬ ਕਿ ਜਮ੍ਹਾਂ ਖਤਮ ਨਹੀਂ ਹੋਈ, ਵਿੱਚ ਹੀ ਇਹ ਚੱਲੀ ਜਾਂਦੀ ਹੈਗੀ। ਤੇ ਚਲੋ ਜੀ, ਮਿਲਦੇ ਹਾਂ ਅੱਗੇ ਤੁਹਾਨੂੰ। ਗਾਣੇ ਦੇ ਵਿੱਚ ਤੁਹਾਨੂੰ ਗਾਣੇ ਦੀ ਆਵਾਜ਼ ਸੁਣਦੀ ਹੋਣੀ, ਵੀਡੀਓ ਉਹਨੇ ਆਵਾਜ਼ ਘਟਾ ਦਿੱਤੀ ਦਵਿੰਦਰ ਨੇ। ਕਹਿੰਦਾ ਵੀ ਸਾਲੇ ਦਾ ਵਿਆਹ ਆ ਗਿਆ ਤੇ ਘਰ ਵਾਲੀ ਕਹਿੰਦੇ ਮੇਰੇ ਭਾਈ ਦਾ ਵਿਆਹ ਵੀ ਮੈਨੂੰ ਆਹ ਚੀਜ਼ਾਂ ਚਾਹੀਦੀਆਂ ਨੇ। ਉਹ ਕਿਤੇ ਦਾ ਕਹਿੰਦਾ ਵੀ ਆਪਾਂ ਡੱਡੂਆਂ ਫਾਰਮ ਪਾਇਆ ਤੇ ਮੱਸੀਆਂ ਦਾ ਫਾਰਮ ਪਾਇਆ ਤੇ ਡੱਡੂ ਪੱਲੇ ਰਹਿ ਗਏ। ਕਦੇ ਕਹਿੰਦਾ ਕਪੈਨ ਪੁਰਾਣੀ ਲੈ ਲਈ ਆਪਾਂ ਨੇ, ਉਹ 'ਚ ਘਾਟਾ ਪੈ ਗਿਆ। ਕਦੇ ਕਹਿੰਦਾ ਆਲੂ ਲਾ ਲਏ ਆਪਾਂ ਨੇ, ਆਲੂਆਂ 'ਚ ਘਾਟਾ ਪੈ ਗਿਆ। ਇਹ ਗੱਲ ਬਈ ਆਪਣੇ ਜ਼ਿਮੀਂਦਾਰਾਂ ਤੇ ਪੂਰੀ ਤਰ੍ਹਾਂ ਢੁਕਦੀ ਆ। ਇਸ ਵਾਰ ਝੋਨਾ ਪੈਂਹਠ ਮਣੇ ਦਾ, ਸਿਰੇ ਦਾ ਪੈਂਹਠ ਮਣੇ ਦਾ ਗਿਆ, ਨਹੀਂ ਸੱਠ ਮਣੇ ਤੋਂ ਬਹੁਤ ਦਾ ਹੇਠਾਂ ਰਹਿ ਗਿਆ ਸਾਡੇ ਪਿੰਡ 'ਚ ਪੀਲੀ ਊਸਾ ਵੀ, ਤੇ ਸੱਤਰ ਤੇ ਦਾ ਕਰਮ ਵਾਲੇ ਦਾ ਹੀ ਗਿਆ ਹੈਗਾ। ਇਹੀ ਵੀ ਭਾਈ ਜ਼ਿਮੀਂਦਾਰ ਦਾ ਮਾਜਨਾ ਵੱਡਾ ਦਿੱਤਾ ਗਾ ਪਰਮਾਤਮਾ ਨੇ, ਘਾਟੇ ਵਾਧੇ ਝੱਲਣੇ ਹਨਾ। ਜੇ ਆਪਣੀ ਥਾਂ ਤੇ ਸੇਠ ਹੁੰਦੇ, ਸੇਠ ਤਾਂ ਉਹ ਟੈਨਸ਼ਨ ਨਾਲ ਹੀ ਮਰ ਜਾਂਦੇ। ਮੇਰੀ ਸਾਢੇ ਤਿੰਨ ਲੱਖ ਦੀ ਝੋਨਾ ਘਟ ਗਿਆ ਬਾਈ, ਜਿਹੜਾ ਕਿ ਠੇਕਾ ਮੈਨੂੰ ਤੈਨੂੰ ਜੇ ਬਾਰਾਂ ਕਿੱਲੇ ਮੇਰੇ ਕੋਲ ਠੇਕੇ ਦੇ, ਇਹਦੇ ਵਿੱਚੋਂ ਅੱਠ ਮਤਲਬ ਕਿ ਜੇ ਤਾਂ ਦਸ ਪੰਦਰਾਂ ਹਜ਼ਾਰ ਵੀ ਕਿੱਲੇ ਦਾ ਬਚਣਾ ਸੀਗਾ ਤਾਂ ਵੀ ਮੈਨੂੰ ਡੇਢ ਕੁ ਲੱਖ ਬਚਦਾ, ਤੇ ਮੇਰੇ ਲਵੋਂ ਸਾਢੇ ਤਿੰਨ ਲੱਖ ਦੀ ਜੀਰੀ ਘਟ ਗਈ ਮੇਰੀ ਆਪਦੀ ਵੀ, ਨਾਲ ਡੋਬ ਕੇ ਲੈ ਗਿਆ ਵਾਹਣ। ਤੇ ਕੁਲਵੀਰ ਤੇ ਡੋਬ ਕੇ ਲੈ ਗਿਆ ਆਪਦਾ ਵੀ ਵਾਹਣ। ਤੇ ਕਰੀਏ ਕੀ ਬਾਈ ਹੁਣ ਹਨਾ, ਕਰਿਆ ਵੀ ਕੁਛ ਜਾ ਸਕਦਾ, ਕਿਸੇ ਤੋਂ ਖੋ ਕੇ ਵੀ ਨਹੀਂ ਲਿਆ ਸਕਦੇ। ਇਹ ਤਾਂ ਆਪਾਂ ਨੂੰ ਆਪਦੇ ਮਾਜਨੇ ਦੇ ਹਿਸਾਬ ਨਾਲ ਹੀ ਬਸ ਝੱਲਣਾ ਪਊਗਾ, ਵਾਧੇ ਘਾਟੇ ਜ਼ਿੰਦਗੀ ਦੇ ਨਾਲ ਹੀ ਨੇ। ਤੇ ਆਪਾਂ ਬਸ ਵਾਹਿਗੁਰੂ ਦਾ ਸ਼ੁਕਰਾਨਾ ਕਰਦੇ ਹਾਂ। ਜਿੱਧਰ ਜਮਾਂ ਮਰ ਗਈਆਂ ਘਰੇ ਮਾਤਾ ਕਹਿੰਦੀ ਪੁੱਤ ਟੈਨਸ਼ਨ ਨਾ ਲੈ, ਜਿੱਧਰ ਆ ਕਿਵੇਂ ਜਿੱਧਰ ਜਮੀ ਮਰ ਗਈਆਂ ਬੀਬੀ ਕਹਿੰਦੀ ਉਹ ਵੀ ਸਾਰਦੀ ਨੇ।
ਹਾਂ ਹਾਂ, ਹੋਰ ਤੇ ਲਾਡੀ ਆ ਗਿਆ ਉਧਰ। ਤੇ ਉਹ ਕੀੜਾ ਵਾਲਾ ਲੱਗ ਗਿਆ ਦੀ ਮੂਰੇ। ਤੇ ਆਪਾਂ ਗੱਲ ਹੋਰ ਕਰੀ ਜਾਂਦੇ, ਵਿੱਚੋਂ ਮੁੰਡਾ ਬੋਲਣ ਲੱਗ ਗਿਆ ਆ ਕੇ, ਤੇ ਕੀੜਾ ਲੱਗਣ ਕਰਕੇ ਭੁੱਲ ਗਏ ਗੱਲ ਨੂੰ। ਤੇ ਆਪਾਂ ਗੱਲ ਕਰੀਏ ਬਾਈ, ਖੇਤੀ ਕਰਮਾ ਸੇਤੀ ਹੈ ਨਾ, ਇਹ ਚ ਵਾਧੇ ਘਾਟੇ। ਦਵਿੰਦਰਾ, ਬੱਟ ਤੋਂ ਉਰਾ ਰੱਖ ਮਾੜੀ ਜੀ, ਬੱਟ ਤੋਂ ਉਰਾ ਰੱਖ ਮਾੜੀ, ਬੱਟ ਤੇ ਕੋਈ ਬਾੜੀ ਇਹਨਾਂ ਦਾ ਨਾ ਕੀੜਾ ਅੜਦੇ ਨੇ। ਇਹ ਜੋਤ ਨੂੰ ਦੱਸਣਾ ਪੈਂਦਾ, ਕੰਮ ਸਿੱਖ ਗਿਆ, ਪਰ ਜਿਹੜੀ ਡਰਾਈਵਰੀ ਆ ਸਾਰੀ ਉਮਰ ਨਹੀਂ ਸਿੱਖੀ ਜਾਂਦੀ ਹੁੰਦੀ, ਕਹਿੰਦੇ ਹੁੰਦੇ ਨੇ। ਤੇ ਹੌਲੀ ਹੌਲੀ ਕਰਕੇ ਦਿਨੋਂ ਦਿਨ ਇਹ ਆਪੀ ਸਿੱਖੀ ਜਾਊਗਾ ਨਾ। ਤੇ ਆਪਾਂ ਚੱਲ ਕੰਮ ਸੌਖਾ ਹੋ ਗਿਆ। ਮੈਂ ਤੇ ਬਾਬਾ ਬੀ ਬਹੋੜਾ ਪਾਈ ਜਾਂਦੇ ਆ, ਤੇ ਇਹ ਦੋਨੇ ਮਨਪ੍ਰੀਤ ਤੇ ਜੋਤ ਬੀਜੀ ਜਾਂਦੇ ਨੇ। ਇੰਨੇ ਨਾਲ ਚੱਲ ਆਪਣਾ ਕਿਹੜਾ ਅੱਜ ਚੌਦਾਂ ਕਿੱਲੇ ਵੇਚ ਗਏ, ਛੇ ਹੱਥ ਰਹਿ ਗਏ ਆਪਣੇ ਹੀ, ਉਹ ਵੇਚ ਜਾਣਗੇ ਕਿਤੇ। ਅਜੇ ਕੱਲ ਨੂੰ ਝੋਨਾ ਵੱਢਦੇ ਆ ਬਾਈ, ਕੈਂਪ ਉਹ ਜੱਕ ਪੈਣ ਵਾਲੇ ਨੂੰ, ਤੇ ਝੋਨਾ ਵੱਢ ਕੇ ਫਿਰ ਉਹ ਵੀ ਵੇਚ ਜਾਣਗੇ। ਉਹ ਪਰ ਨਵੰਬਰ 'ਚ ਬੀਜਾਂਗੇ, ਪੰਜ ਚਾਰ ਨਵੰਬਰ ਨੂੰ ਬੀਜਾਂਗੇ ਅੱਜ ਅੱਜ ਨੂੰ ਹਫ਼ਤੇ ਬਾਅਦ। ਫਿਰ ਦੋ ਭੰਤੀ ਹੋ ਜੂ ਕਣਕ ਗੇਤੀ ਪਸੇਤੀ, ਘਾਟਾ ਵਾਧਾ ਫਿਰ। ਕਿਉਂ ਐਤਕੀ ਜਿਹੜੀ ਪਸੇਤਾ ਝੋਨਾ ਜਿਹੜਾ ਇਦੂ ਬਾਹਰ ਵੱਢਿਆ ਜਾਊਗਾ, ਉਹਦਾ ਝਾੜ ਵਧਣ ਦੇ ਸਾਰ ਨੇ, ਗੇਤਾ ਝੋਨਾ ਮੀਂਹ ਨੇ ਮਾਰ ਲਿਆ। ਤੇ ਚਲੋ ਬਾਈ, ਅੱਜ ਦੇ ਬਲੌਗ 'ਚ ਇੰਨਾ ਹੀ, ਧੰਨਵਾਦ। ਬਲੌਗ ਨੂੰ ਪ੍ਰਵਾਨ ਕਰਿਓ ਤੇ ਚੈਨਲ ਨੂੰ ਕਰੋ ਆਪਣੇ ਨੂੰ ਸਬਸਕ੍ਰਾਈਬ। ਆਪ ਜੀ ਦੇ ਬਹੁਤ ਧੰਨਵਾਦੀ ਹੋਵਾਂਗੇ। ਖੇਤੀ ਪੰਜਾਬ ਚੈਨਲ ਵੱਲੋਂ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ।